ਲਓ ਜੀ, ਇੱਧਰ ਸਾਡਾ ਮਾਮਾ ਰੱਤਾ ਕਸਾਈ ਬਣਿਆ ਅੱਜ। ਮਾਮਾ ਲੱਗਦਾ ਵੱਡਾ ਜਾਨਵਰ ਹੀ ਕਰੂੰ ਮੈਂ।
ਮੈਂ ਨਾ 4-5 ਮਣ ਦਾ ਜਾਨਵਰ ਹੈ।
ਹਾਂ।
ਜਿਹੜਾ ਕਰਨਾ ਮੈਂ। ਇਹੋ ਜਿਹੀ ਕੁਰਬਾਨੀ ਕਿਸੇ ਨੇ ਦਿੱਤੀ ਹੋਣੀ ਜਿਹੜੀ ਅੱਜ ਮੈਂ ਦੇਊਂਗਾ।
ਅੱਛਾ।
ਹਾਂ।
ਚਲੋ ਵੇਖਨੇ ਕਿਹੜੀ ਕੁਰਬਾਨੀ ਕਰੂੰ।
ਬੜੀ ਵੱਡੀ ਕੁਰਬਾਨੀ ਹੈ। ਦੋ ਰੱਸਿਆਂ ਨਾਲ ਮੈਨੂੰ ਬੱਧਾ ਹੋਇਆ।
ਆਹੋ।
ਹਾਂ, ਊਂਟ ਤੋਂ ਵੀ ਵੱਡੀ ਕੁਰਬਾਨੀ ਹੈ, ਬਹੁਤ ਵੱਡੀ ਕੁਰਬਾਨੀ ਕਰੂੰਗਾ।
ਕੀ ਆਂਹਦਾ, ਸਾਰਾ ਪਿੰਡ ਵੀ ਖਾ ਸਕਦਾ?
ਸਾਰਾ ਪਿੰਡ ਵੀ ਖਾਏਗਾ, ਮੁੱਕੇਗੀ ਤਾਂ ਵੀ ਨਹੀਂ।
ਅੱਛਾ, ਫੜੋ, ਫੜੋ, ਫੜੋ। ਓਏ ਆ ਫੜਨੀ ਓ, ਆ ਆ ਫੜ, ਛੇਤੀ ਕਰ, ਪਤਾ ਨਹੀਂ ਤੂੰ ਕਿਹੜੀ ਮਿੱਟੀ ਦਾ ਬਣਿਆ ਯਾਰ। ਆ ਟੀਟੂ, ਫੜ ਮੁਰਗੀ ਓ। ਲਿਆ ਵੀ ਲਿਆ, ਇਹ ਤਾਂ ਆਪੇ ਫੜੀ ਗਈ। ਚਲੋ ਵੀ ਚਲੋ, ਚਲੋ, ਚਲੋ। ਲਓ ਜੀ, ਸ਼ਾਮਾਂ ਹੋ ਗਈਆਂ ਸਾਨੂੰ ਇੱਥੇ ਹੀ ਅੱਜ। ਅੱਜ ਇੱਥੇ ਹੀ ਸ਼ਾਮਾਂ ਹੋ ਗਈਆਂ। ਚਲੋ ਯਾਰ, ਤੋਰੋ। ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੌਗ 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਆ, ਜੀ ਆਇਆਂ ਨੂੰ ਆਖਦੇ ਆਪਾਂ ਕਰਦੇ ਹਾਂ ਅੱਜ ਦਾ ਨਵਾਂ ਵਲੌਗ ਸ਼ੁਰੂ। ਤੇ ਅੱਜ ਦੀ ਜਿਹੜੀ ਆਪਣੀ ਰੂਟੀਨ ਹੋਊਗੀ, ਅੱਜ Eid ਦਾ ਦੂਸਰਾ ਦਿਨ ਆ, ਤੇ ਕਿੱਦਾਂ ਦਾ ਆਪਣਾ ਦੂਸਰਾ ਦਿਨ ਗੁਜ਼ਰਦਾ, ਕੀ ਕੁਛ ਆਪਾਂ ਕਰਦੇ ਆ, ਤੇ ਆਪਾਂ ਇੱਕ ਕੁਰਬਾਨੀ ਵੀ ਕਰਨੀ ਆ, ਤੇ ਉਸ ਤੋਂ ਬਾਅਦ ਜੋ ਵੀ ਆਪਣੀ ਰੂਟੀਨ ਹੋਊ ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ। ਸੋ ਜੁੜ ਕੇ ਰਹਿਣਾ ਤੇ ਵਲੌਗ ਪੂਰਾ ਵੇਖਣਾ। ਲਓ ਜੀ, ਇੱਧਰ ਸਾਡਾ ਮਾਮਾ ਰੱਤਾ ਕਸਾਈ ਬਣਿਆ ਅੱਜ। ਮਾਮਾ ਲੱਗਦਾ ਵੱਡਾ ਜਾਨਵਰ ਹੀ ਕਰੂੰ ਮੈਂ।
ਮੈਂ ਨਾ 4-5 ਮਣ ਦਾ ਜਾਨਵਰ ਹੈ।
ਹਾਂ।
ਜਿਹੜਾ ਕਰਨਾ ਮੈਂ। ਇਹੋ ਜਿਹੀ ਕੁਰਬਾਨੀ ਕਿਸੇ ਨੇ ਦਿੱਤੀ ਹੋਣੀ ਜਿਹੜੀ ਅੱਜ ਮੈਂ ਦੇਊਂਗਾ।
ਅੱਛਾ।
ਹਾਂ।
ਚਲੋ ਵੇਖਨੇ ਕਿਹੜੀ ਕੁਰਬਾਨੀ ਕਰੂੰ।
ਬੜੀ ਵੱਡੀ ਕੁਰਬਾਨੀ ਹੈ। ਦੋ ਰੱਸਿਆਂ ਨਾਲ ਮੈਨੂੰ ਬੱਧਾ ਹੋਇਆ।
ਆਹੋ।
ਹਾਂ, ਊਂਟ ਤੋਂ ਵੀ ਵੱਡੀ ਕੁਰਬਾਨੀ ਹੈ, ਬਹੁਤ ਵੱਡੀ ਕੁਰਬਾਨੀ ਕਰੂੰਗਾ।
ਕੀ ਆਂਹਦਾ, ਸਾਰਾ ਪਿੰਡ ਵੀ ਖਾ ਸਕਦਾ?
ਸਾਰਾ ਪਿੰਡ ਵੀ ਖਾਏਗਾ, ਮੁੱਕੇਗੀ ਤਾਂ ਵੀ ਨਹੀਂ।
ਅੱਛਾ।
ਹੈਂ?
ਮਾਮਾ ਦੱਸ ਨਹੀਂ ਰਿਹਾ, ਮਾਮਾ ਦੱਸ ਨਹੀਂ ਰਿਹਾ, ਮਾਮਾ ਸਸਪੈਂਸ ਪਾ ਰਿਹਾ ਵਿੱਚ। ਚਲੋ ਗਾਇਜ਼, ਅਸੀਂ ਵੇਹਨੇ ਆਂ ਕਿਹੜਾ ਕੋ ਹੈ ਜਾਨਵਰ ਵੱਡਾ। ਲੈ ਆ, ਲੈ ਆ, ਲੈ ਆ, ਫੜ ਕੇ ਲਿਆਉਂਦੇ ਨੇ। ਉਹ ਜਿਹੜੀਆਂ ਫਿੱਟ ਆਂਡੇ ਦੇਂਦੀਆਂ ਨੇ, ਉਹ ਚੱਕੀ ਲਿਆਉਂਦੇ ਨੇ। ਲੈ ਆ, ਲਿਆ, ਲਿਆ।
ਉਹ ਲੈ, ਇਹਦਾ ਕਿੰਨਾ ਕੁ ਵਜ਼ਨ ਹੈ?
ਇਹ ਅੱਧਾ ਕਿਲੋ ਦੀ ਲਿਆ ਕੇ ਛੱਡੀ, ਅੱਧਾ ਅੱਧਾ ਕਿਲੋ ਦੀ ਇਹ। ਲਿਆ ਯਾਰ, ਜਲਦੀ ਫੜ ਕੇ ਲਿਆ ਦੂਜੀ ਚਿੱਟੀ ਵੀ। ਆ ਚਿੱਟੀ ਫੜ ਕੇ ਲਿਆ ਯਾਰ। ਲਿਆ, ਜਲਦੀ ਕਰ ਯਾਰ, ਸਿਰ ਤੇ ਪੀੜ ਬਣਿਆ।
ਕਾਲੀ ਫੜ ਲੈ, ਕਾਲੀ ਫੜ ਲੈ।
ਇਹ ਤਿੰਨ ਕਰਨੀਆਂ ਪੈਣੀਆਂ ਆਪਾਂ ਨੂੰ ਲੱਗਦਾ।
ਤਿੰਨ?
ਮੇਰਾ ਖਿਆਲ ਆ। ਦੋਵਾਂ 'ਚ ਨਹੀਂ ਸਰਨਾ। ਚਲੋ ਮਾਮਾ, ਮਾਮਾ ਕੀ ਕਰਨ ਲੱਗਾ? ਮਾਮਾ ਹੁਣ ਸ਼ੁਰੂ। ਫੜਾ, ਫੜਾ, ਫੜਾ। ਓਏ ਆ ਫੜਨੀ ਹੂੰ, ਆ। ਆ ਫੜ। ਛੇਤੀ ਕਰ, ਪਤਾ ਨਹੀਂ ਤੂੰ ਕਿਹੜੀ ਮਿੱਟੀ ਦਾ ਬਣਿਆ ਯਾਰ। ਆ ਟੀਟੂ, ਫੜ ਮੁਰਗੀ ਉਹ। ਲਿਆ ਵੀ ਲਿਆ, ਇਹ ਤਾਂ ਆਪੇ ਫੜੀ ਗਈ। ਚਲੋ, ਚਲੋ ਜੀ, ਦੂਸਰੀ ਮੁਰਗੀ ਦੀ ਤਿਆਰੀ ਕਰੋ। ਮਾਮਾ ਅੱਜ ਭਾਈ ਮਾਫੀ ਨਹੀਂ ਦੇਣ ਡਿਆ, ਪਤਾ ਨਹੀਂ ਕਿਹੜੀ ਸ਼ੈ ਵੀ ਮਾਫੀ ਨਹੀਂ ਦੇਣ ਡਿਆ। ਕੀਤੀ ਜਾਣ ਡਿਆ ਅੱਜ।
ਬੜੇ ਨਹੀਂ
ਹੈਂ? ਇਹਨੂੰ ਕੰਘੀ ਕਰ।
ਫੜੋ ਥੱਲੋਂ ਲੱਤ। ਇਧਰ ਦੀ ਆ ਫੜ।
ਯਾਰ ਵੇਖੀਂ ਛਾਲ ਨਾ ਮਾਰ ਲਵੇ।
ਮਾਮਾ ਹਾਥੀ ਹੈ।
ਛੱਡ ਦੇ।
ਲਓ ਜੀ, ਇੱਕ ਮੁਰਗੀ ਹੋ ਗਈ ਆ, ਦੂਜੀ ਦੀ ਤਿਆਰੀ ਹੈ। ਲਓ ਜੀ, ਦੂਜੀ ਦੀ ਤਿਆਰੀ ਹੋ ਗਈ।
ਥੱਲੋਂ ਵੇਖ ਕੇ ਦੀ ਯਾਰ ਸੀਨ।
ਇੱਧਰ ਮਾਮਾ ਬਣਾਏਗਾ। ਲਓ ਜੀ, ਆਹ ਮਾਮੇ ਦੀ ਕੁਰਬਾਨੀ ਸੀ। ਹਾਂ, ਕਿਆ ਮਾਮੇ? ਮਾਮਾ ਸਭ ਤੋਂ ਵੱਡੀ ਕੁਰਬਾਨੀ ਕਰ ਰਿਹਾ ਪੂਰੇ ਪਾਕਿਸਤਾਨ 'ਚ।
ਇਹੋ ਜਿਹੀ ਕੁਰਬਾਨੀ ਕਿਸੇ ਨੇ ਕੀਤੀ ਹੋਣੀ ਜਿਹੀ ਮੈਂ ਕਰ ਰਿਹਾ।
ਇਹਦੀ ਕਲੇਜੀ ਕਿਵੇਂ ਨਿਕਲੀ?
ਪੀਲੀ।
ਵਾਹ ਜੀ ਵਾਹ, ਕਿਆ ਬਾਤ ਹੈ! ਲਾਲ ਕਲੇਜੀ ਤੇ ਵੇਖੀ ਆ, ਪੀਲੀ ਕਲੇਜੀ ਵੇਖਣ ਡਏ।
ਉਹ ਆਂਡੇ।
ਆ ਗਏ ਆਂਡੇ, ਹਾਏ, ਹਾਜੀ ਨੂੰ ਦਿਓ ਆਂਡੇ। ਛਕ ਲਾਂਗਾ।
ਕਿਤੇ ਤਰੁੱਟ ਨਾ ਜਾਵਣ।
ਫੇਰ ਜਾਵਣ।
ਕੱਢ ਲੈ, ਕੱਢ ਲੈ ਬਾਹਰ, ਛਿੱਕ ਕੇ ਬਾਹਰ।
ਅੱਛਾ, ਮੁਰਗੀ ਮੇਨ ਤੂੰ ਵੇਖ ਲਾ ਕਰ ਲਈ ਐ ਤੇ ਬਾਅਦ ਚੋਂ ਮਾਲ ਕੱਢਣ ਦੀ ਵਾਰੀ ਮੇਰਾ ਦਿਲ ਖਰਾਬ ਹੁੰਦਾ ਹੈ। ਆਂਡਾ ਟੁੱਟ ਗਿਆ ਨਹੀਂ ਯਾਰ? ਆ ਗਿਆ, ਆ ਗਿਆ ਜੀ ਆਂਡਾ, ਫੜ ਵੀ।
ਫੜੋ ਜ਼ਰਦਾਈ ਵਾਲਾ ਆਂਡਾ ਆ ਗਿਆ।
ਹਾਜੀ, ਆਹ ਕੀ ਆਂਡੇ ਵਾਲੀ ਮਸ਼ੀਨ ਤੇ ਸਾਡੀ ਖਰਾਬ ਹੋ ਗਈ ਹੈ।
ਇਹ ਸਾਡੀ ਆਂਡੇ ਵਾਲੀ ਮਸ਼ੀਨ ਹੈ। ਲਓ ਜੀ, ਪੱਠੇ ਪਾ ਲੈਣੇ ਆਪਾਂ, 2:30 ਦਾ ਟਾਈਮ ਹੋ ਗਿਆ ਤੇ ਚਾਚਾ ਮੱਝਾਂ ਚਾਰ ਕੇ ਲੈ ਆਇਆ।
ਪੱਠੇ ਚਾਚੇ ਨੇ ਕੱਲ੍ਹ ਸ਼ਾਮ ਥੋੜ੍ਹੇ ਵੱਢੇ ਸਨ ਤੇ ਹੁਣ ਜਿਹੜਾ ਡੰਗਰ ਚਾਰਨ ਗਿਆ, ਪੱਠੇ ਹਲੇ ਵੀ ਥੋੜ੍ਹੇ ਨੇ, ਸ਼ਾਮੀਂ ਜ਼ਿਆਦਾ ਵੱਢਣੇ ਪੈਣੇ। ਇਹ ਸਾਹਿਬ ਕੱਲ੍ਹ ਪੱਠੇ ਥੋੜ੍ਹੇ ਈ ਲਿਆਂਦੇ ਨੇ। ਮੈਂ ਬੋਲਦਾ ਨਹੀਂ, ਪੱਠੇ ਥੋੜ੍ਹੇ ਲਿਆਂਦੇ ਕੱਲ੍ਹ। ਲਓ ਜੀ ਚਾਚਾ ਕੱਟੇ ਦੀ ਵਰਦੀ ਸਾਫ਼ ਕਰਨ ਡਿਆ ਅੰਦਰ ਵਾਲੀ ਹੈ। ਕਿਆ ਚਾਚਾ? ਅੱਛਾ, ਇਹ ਜਿਹੜੇ ਕੀੜੇ ਹੁੰਦੇ ਨੇ, ਇਹ ਨਹੀਂ ਵਧਣ ਦਿੰਦੇ, ਹਨਾ?
ਇਹ ਨਹੀਂ ਵਧਣ ਦਿੰਦੇ। ਇਹ ਕੀੜਾ ਹੀ ਨਿਰਾ। ਇਹਦੀ ਪਰ ਇਹ ਨਿੰਦ ਚਾਹੀਦੀ।
ਇਹ ਉਹਦੇ ਵਿੱਚ ਵੜ ਜਾਂਦੇ, ਹਨਾ?
ਹਾਂਜੀ।
ਚਲੋ, ਲਓ ਜੀ, ਕੁਰਬਾਨੀ ਹੋ ਗਈ ਆਪਣੀ। ਅੱਲਾਹ ਪਾਕ ਉਂਝ ਕੁਰਬਾਨੀ ਮਨਜ਼ੂਰ ਫਰਮਾਵੇ। ਕੁਰਬਾਨੀ ਹੋ ਗਈ, ਚਾਚਾ ਹੁਣ ਜਿਹੜਾ ਸਫਾਈ ਕਰਨ ਲੱਗਾ, ਲੱਗਾ ਰਵੇ। ਤੇ ਆਪਾਂ ਜਿਹੜਾ ਆਪਦਾ ਕੰਮ ਆ, ਉਹ ਨਿਬੇੜ ਲੈਂਦੇ ਆਂ ਤੇ ਜੋ ਵੀ ਰੂਟੀਨ ਹੋਊ ਅੱਗੇ, ਉਹ ਵੇਖਨੇ ਆਂ ਕੀ ਬਣਦਾ। ਹਰ ਪਾਸੇ ਭੱਜਣਾ ਪੈਂਦਾ ਸਾਨੂੰ ਅੱਜ, ਕਿਉਂ ਚਾਚਾ? ਇੱਧਰ ਵੀ ਤੇ ਉੱਧਰ ਵੀ। ਕਸਾਈਆਂ ਨੂੰ ਵੀ ਟਾਈਮ ਦੇਣਾ ਤੇ ਮਾਲ ਡੰਗਰ ਨੂੰ ਵੀ ਟਾਈਮ ਦੇਣਾ। ਚਲੋ। ਲਓ ਜੀ, ਆ ਗਏ ਆਂ ਪੱਠਿਆਂ ਤੱਕ ਦੇ ਵਿੱਚ। ਵੱਢਣ ਲੱਗੇ ਆਂ ਪੱਠੇ, ਚਾਚਾ ਵੀ ਬਹਿ ਗਿਆ, ਅਸੀਂ ਵੀ ਵਿਹਲੇ ਲੱਗਣੇ ਆਂ। ਤੇ ਟਾਈਮ ਹੀ ਇੰਨਾ ਕੋਈ ਨਹੀਂ ਰਹਿ ਗਿਆ, ਕੁਰਬਾਨੀ ਤੇ ਬੜਾ ਟਾਈਮ ਲੱਗ ਗਿਆ ਸਾਡਾ। ਮਾਲ ਡੰਗਰ ਵੀ ਚੋਣਾ ਸੀ ਤੇ ਇਸ ਕਰਕੇ ਕੋਈ ਥੋੜ੍ਹਾ ਵੀਡੀਓ ਨਹੀਂ ਬਣਾ ਸਕੇ ਮਹਿਮਾਨਾਂ ਦੇ ਕਰਕੇ। ਪਰ ਹੁਣ ਚਾਚਾ ਵੀ ਆ ਗਿਆ ਤੇ ਅਸੀਂ ਵੀ ਚਲੋ ਲੱਗਣੇ ਆਂ, ਸ਼ੁਰੂ ਕਰਨੇ ਪੱਠੇ। ਪਾਣੀ ਦੀ ਬੋਤਲ ਵੀ ਲੈ ਆਂਦੀ ਆ, ਗਰਮੀ ਬੜੀ ਆ। ਸੂਰਜ ਵੀ ਵੇਖੋ ਬਸ ਗਰੂਬ ਹੋਣ ਵਾਲਾ, ਰਹਿ 15-20 ਮਿੰਟ ਗਏ ਨੇ। ਤੇ ਛੋਟਾ ਭਰਾ ਵੀ ਟਰੈਕਟਰ ਲੈ ਕੇ ਆ ਗਿਆ। ਤੇ ਹੁਣ ਵੱਢਨੇ ਆਂ ਦਬਾ ਦਬ ਪੱਠੇ। ਚਲੋ ਵੀ ਚਲੋ, ਚਲੋ, ਚਲੋ। ਲਓ ਜੀ, ਸ਼ਾਮਾਂ ਹੋ ਗਈਆਂ ਸਾਨੂੰ ਇੱਥੇ ਹੀ ਅੱਜ। ਅੱਜ ਇੱਥੇ ਹੀ ਸ਼ਾਮਾਂ ਹੋ ਗਈਆਂ। ਚਲੋ ਯਾਰ ਤੋਰੋ। ਲਓ ਜੀ, ਪੱਠੇ ਵੱਢ ਕੇ ਆਪਾਂ ਹੋ ਗਏ ਆਂ ਵਿਹਲੇ ਤੇ ਚੱਲਦੇ ਆਂ ਡੇਰੇ ਤੇ, ਵਲੌਗ ਕਰਦੇ ਐਂਡ। ਤੇ ਵੀਡੀਓ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਤੇ ਆਪਾਂ ਮਿਲਦੇ ਆਂ ਇੱਕ ਨਵੇਂ ਵਲੌਗ 'ਚ।